ਜ਼ਮੀਨ ਜਿਹੜੀ ਹੈ ਉਹ ਹੌਲੀ ਹੌਲੀ ਵਹਿਣ ਲੱਗ ਪਈ ਹੈ। ਜਿਹੜਾ ਪਾਣੀ ਉਤਰਦਾ ਪਿਆ ਉਹ ਇੱਕ ਵੱਖਰੀ ਮਾਰ ਹੈ। ਜਿਹੜਾ ਇੱਥੇ ਸਾਰੀ ਜਿਹੜੀ ਜ਼ਮੀਨ ਉਹਨੇ ਡੋਬ ਦਿੱਤਾ ਪਾਣੀ ਦੇ ਵਿੱਚ, ਤੇ ਉਹਦਾ ਜਿਹੜਾ ਲੈਵਲ ਆ ਉਹ ਇੰਨਾ ਉੱਚਾ ਹੈ ਇਸ ਵੇਲੇ ਕਿ ਕਿ ਉਹ ਸਕੂਲ ਜਿਹੜਾ ਹੈ ਬਣਿਆ ਹੋਇਆ ਨਾ, ਇਹਦੇ ਅੰਦਰ ਜਾਣਾ ਸ਼ੁਰੂ ਹੋ ਗਿਆ। ਤੇ ਕਿਸੇ ਦੀ ਇੱਥੇ ਕੋਈ ਟੀਮ ਨਹੀਂ ਪਹੁੰਚੀ ਹੋਈ ਹੈ ਜਿਹੜਾ ਪ੍ਰਸ਼ਾਸਨ ਵੱਲੋਂ ਇਸ ਚੀਜ਼ ਲਈ ਕੁਝ ਕਰ ਸਕਦਾ ਹੋਵੇ। ਹਜੇ ਇਹਨਾਂ ਚੀਜ਼ਾਂ ਨੇ ਆਲੇ ਦੁਆਲੇ ਦੇ ਲੋਕਾਂ ਨੂੰ ਹੀ ਸਿਰਫ ਜਿਹੜਾ ਹੈਗਾ ਉਹ ਤਿਆਰ ਕੀਤਾ ਕਿ ਉਹ ਆ ਕੇ ਕੁਝ ਇਹਦੇ ਬਾਰੇ ਕਹਿ ਸਕਣ, ਕਰ ਸਕਣ। ਪਤਾ ਨਹੀਂ ਇਹਨਾਂ ਚੀਜ਼ਾਂ ਚੋਂ ਨਿਕਲਣ ਲਈ ਕਿੰਨਾ ਕੁ ਸਮਾਂ ਹਜੇ ਜਾਊਗਾ, ਤੇ ਜਦੋਂ ਇਹ ਚੀਜ਼ਾਂ ਇਧਰੋਂ
ਤੇ ਹੁਣ ਉਹ ਕਹਿੰਦੇ ਵੀ ਇਹ ਕੁਦਰਤੀ ਆ।
ਖਤਮ ਵੀ ਹੋਣਗੀਆਂ ਤਾਂ ਉਸ ਵੇਲੇ ਜਿਹੜੀਆਂ ਇਹੋ ਜਿਹੀਆਂ ਦੇਖੋ ਹੁਣ ਕੀੜਾ ਮਕੌੜਾ ਜਿਹੜਾ ਇਹਨਾਂ ਚੀਜ਼ਾਂ ਤੋਂ ਪੈਦਾ ਹੋਇਆ,
ਭਾਰਤ ਦੇ ਜਿਹੜੇ ਸਾਹਿਬ ਆ, ਆਏ ਹੋਏ ਭੂਚਾਲ ਦਾ
ਹਜੇ ਇਹਨਾਂ ਦੀਆਂ ਕਿੰਨੀਆਂ ਕੁ ਸਮੱਸਿਆਵਾਂ ਸਾਹਮਣੇ ਆਣੀਆਂ ਆ, ਕਿੰਨਾ ਕੁਛ ਇਦਾਂ ਦਾ ਹਜੇ ਹੋਣਾ ਆ ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਜਿਹੜਾ ਉਹ ਸਮੱਸਿਆਵਾਂ ਆ ਸਕਦੀਆਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦੁਆਬੇ ਦੀ ਧਰਤੀ ਦੇ ਉੱਤੇ ਇੱਕ ਇਲਾਕਾ ਹੈਗਾ ਸਾਡੇ ਇੱਥੇ ਜਿਹੜਾ ਕੁੱਕੜ ਪਿੰਡ, ਚਹੇੜੂ ਤੇ ਲਾਗੇ ਛਾਗੇ ਜਿੱਦਾਂ ਜਮਸ਼ੇਰ, ਇਹ ਜਲੰਧਰ ਦੇ ਲਾਗੇ ਛਾਗੇ ਦੇ ਜਿਹੜੇ ਪਿੰਡ ਨੇ, ਉਧਰ ਇੱਕ ਬਹੀ ਵਹਿੰਦੀ ਹੈ ਜਿਹਨੂੰ ਚਿੱਟੀ ਬਹੀ ਵੀ ਕਹਿੰਦੇ ਆ। ਤੇ ਉਸ ਦਰਿਆ ਦੇ ਅਸੀਂ ਇੱਥੇ ਮੁਆ- ਮੁਆਇਜ਼ਾ ਲੈਣ ਲਈ ਆਏ ਸੀਗੇ। ਸਾਰੇ ਦੱਸਦੇ ਆ ਕਿ ਇਹ ਜਿਹੜੀ ਇਹ ਬਹੀ ਵਹਿੰਦੀ ਹੈ, ਇਹਦਾ ਜਿਹੜਾ ਪਾਣੀ ਹੈ ਉਹ ਉੱਪਰ ਪਹਾੜਾਂ ਤੋਂ, ਹਿਮਾਚਲ ਸਾਈਡ ਤੋਂ ਜਾਂ ਜਿਹੜੇ ਚੋਅ ਵਗਦੇ ਨੇ ਉਹਨਾਂ ਵਿੱਚੋਂ ਆਉਂਦਾ। ਤੇ ਦੇਖੋ ਪੰਜਾਬ ਨੂੰ ਜਿਹੜੀਆਂ ਮਾਰਾਂ ਪੈਂਦੀਆਂ ਨੇ ਇਹ ਇੱਕ ਮਿਸਮੈਨੇਜਮੈਂਟ ਕਰਕੇ ਪੈਂਦੀਆਂ ਨੇ। ਜਿੰਨੇ ਵੀ ਇੱਥੇ ਅਦਾਰੇ ਨੇ, ਚਾਹੇ ਭਾਖੜਾ ਬਿਆਸ ਮੈਨੇਜਮੈਂਟ ਹੋ ਗਈ, ਭਾਵੇਂ ਇੱਥੇ ਆ ਜਿਹੜੀ ਸਤਲੁਜ ਦਰਿਆ ਦੇ ਇਲਾਕੇ ਦੇ ਆਲੇ ਦੁਆਲੇ ਜਿਹੜੇ ਪਿੰਡ ਪੈਂਦੇ ਨੇ, ਤਾਂ ਹੁਣ ਤਾਂ ਤੁਸੀਂ ਦੇਖੋ ਮਾਝੇ ਤੋਂ ਲੈ ਕੇ ਮਾਲਵਾ ਤੱਕ ਸਾਰਾ ਹੀ ਇਹਨਾਂ ਜਿਹੜੀਆਂ ਮਾਰਾਂ ਦੇ ਵਿੱਚ ਗ੍ਰਸਤ ਹੋਇਆ ਪਿਆ। ਤੇ ਪੰਜਾਬ ਨੂੰ ਇਹ ਜਿਹੜੀਆਂ ਮਾਰਾਂ ਸੀਗੀਆਂ, ਇਹ ਕੋਈ ਕੁਦਰਤੀਆਂ ਮਾਰਾਂ ਨਹੀਂ ਸੀਗੀਆਂ। ਇਹ ਸਾਰੀਆਂ ਜਿਹੜੀਆਂ ਮਾਰਾਂ ਇਹ ਪੈਦਾ ਕੀਤੀਆਂ ਮਾਰਾਂ ਨੇ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੂੰ ਮੈਨ ਮੇਡ ਕਹਿ ਕੇ ਜਿਹੜੀ ਗੱਲ ਰੱਖੀ ਜਾਂਦੀ ਹੈ ਉਹ ਕਿਸੇ ਨਾ ਕਿਸੇ ਹੱਦ ਤੱਕ ਦਰੁਸਤ ਵੀ ਆ।
ਕਿਉਂਕਿ ਜਦੋਂ ਰਿਪੇਰੀਅਨ ਲਾਅ ਦੇ ਤਹਿਤ ਅਸੀਂ ਆਪਣੀ ਕੋਈ ਮੰਗ ਰੱਖਣੀ ਹੋਵੇ, ਇਹਦਾ ਅਸੀਂ ਹੱਕ ਰੱਖਣਾ ਹੋਵੇ, ਉਦੋਂ ਸਾਨੂੰ ਕਹਿੰਦੇ ਆ ਕਿ ਤੁਸੀਂ ਇਹ ਹੱਕ ਦੀਆਂ ਗੱਲਾਂ ਨਾ ਕਰੋ। ਤੇ ਜਿੱਥੇ ਇਹਨਾਂ ਦੀਆਂ ਮਾਰਾਂ ਝੱਲਣੀਆਂ ਹੋਣ, ਉਦੋਂ ਇਹ ਸਾਰੇ ਸਾਨੂੰ ਇਹ ਕਹਿੰਦੇ ਨੇ ਕਿ ਇਹ ਤਾਂ ਕੁਦਰਤੀ ਆਫਤ ਆ ਤੇ ਇਹ ਕੁਦਰਤੀ ਤੌਰ ਤੇ ਆਣੀ ਹੈ। ਪਰ ਜਦੋਂ ਇਹੀ ਪਹਾੜਾਂ ਤੋਂ ਹੋ ਕੇ, ਜਦੋਂ ਇਹ ਪੰਜਾਬ ਦੀ ਧਰਤੀ ਤੋਂ ਜਿਹੜਾ ਮੈਕਸੀਮਮ ਏਰੀਆ ਜਿਹੜਾ ਕਵਰ ਹੁੰਦਾ, ਉਹ ਪੰਜਾਬ ਦੀ ਧਰਤੀ ਤੋਂ ਹੁੰਦਾ, ਤੇ ਪੰਜਾਬ ਦੇ ਪਿੰਡ, ਪੰਜਾਬ ਦੇ ਲੋਕ, ਪੰਜਾਬ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਇਨਫਰਾਸਟ੍ਰਕਚਰ, ਸਾਰਾ ਕੁਝ ਜਿਹੜਾ ਇਹਦੇ 'ਚ ਇਨਵੋਲਵ ਹੋਇਆ, ਉਹ ਸਾਰੀ ਚੀਜ਼ਾਂ ਪੇ ਕੌਣ ਕਰਦਾ? ਉਹ ਸਾਰਾ ਕੁਝ ਪੰਜਾਬ ਪੇ ਕਰਦਾ। ਕਿ ਪੰਜਾਬ ਨੂੰ ਕਿਸੇ ਤਰੀਕੇ ਰੈਸਕਿਊ ਕੀਤਾ ਜਾਵੇ ਇਹੋ ਜਿਹੇ ਹਾਲਾਤਾਂ ਤੋਂ, ਉਹਦੇ 'ਚ ਡੋਬਣ ਦਾ ਜਿਹੜਾ ਕਾਰਨ ਬਣਿਆ, ਉਹਦੇ 'ਚ ਉਹਦੀ ਆਵਾਜ਼ ਤੱਕ ਨਹੀਂ ਨਿਕਲੀ। ਪੰਜਾਬ ਦਾ ਸੀਐਮ ਭਗਵੰਤ ਮਾਨ ਉਹ ਹੈਲੀਕਾਪਟਰਾਂ ਦੇ ਵਿੱਚ ਯਾਤਰਾ ਕਰਦਾ, ਜਦੋਂ ਪੰਜਾਬ ਮੁੜਿਆ, ਪੰਜਾਬ ਵੜਿਆ, ਤੇ ਉਹ ਆ ਕੇ ਲੋਕਾਂ ਦੇ ਵਿੱਚ ਨਸ਼ੇ ਦੀ ਹਾਲਤ 'ਚ ਬਿਆਨ ਦੇਣ ਡਿਆ ਕਿ ਪੰਜਾਬ ਦੇ ਲੋਕਾਂ ਨੂੰ ਮੈਂ ਆਪਣਾ ਹੈਲੀਕਾਪਟਰ ਦਿੱਤਾ, ਪੰਜਾਬ ਦੇ ਲੋਕਾਂ ਦਾ ਹੈਲੀਕਾਪਟਰ ਆ। ਇਹੋ ਜਿਹੇ ਮਜ਼ਾਕ ਕਰਦਾ ਸਾਡੇ ਨਾਲ ਐਸੇ ਮੌਕੇ ਤੇ ਆ ਕੇ ਵੀ। ਸੋ ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਨਾ, ਇਹਨਾਂ ਨੂੰ ਦੇਖਦੇ ਹੋਏ ਅਸੀਂ ਇਹ ਮੰਨਦੇ ਆ ਕਿ ਜਿਹੜਾ ਪੰਜਾਬ ਹੈ ਨਾ, ਉਹ ਆਪਣੇ ਆਪ ਨੂੰ ਖੁਦ ਬਚਾ ਸਕਦਾ, ਉਹਨੂੰ ਕੋਈ ਹੋਰ ਨਹੀਂ ਬਚਾ ਸਕਦਾ। ਤੇ ਉਹਦੇ ਲਈ ਅਸੀਂ ਬਤੌਰ ਸਾਰੇ ਜਿਹੜੀਆਂ ਵੀ ਇੱਥੇ ਸਿੱਖ ਜਥੇਬੰਦੀਆਂ ਦੇ ਜਾਂ ਸਮਾਜਿਕ ਸੇਵਕ ਜਿਹੜੇ ਇੱਥੇ ਆਏ ਨੇ, ਜਿਨ੍ਹਾਂ ਵਿੱਚ ਸਾਡੇ ਉਪਿੰਦਰਪਾਲ ਸਿੰਘ ਜੀ ਓਪੀ ਭਾਜੀ ਆਏ ਨੇ, ਜਤਿੰਦਰਪਾਲ ਸਿੰਘ ਜੀ ਮਝੈਲ, ਅਮਰਿੰਦਰ ਸਿੰਘ ਜੀ ਹੰਨੀ, ਸ਼ਿਵਾ ਸਿੰਘ ਜੀ ਸਾਡੇ ਬਹੁਤ ਸਤਿਕਾਰਯੋਗ ਭਰਾ ਨੇ ਸਾਡੇ, ਸਾਡੇ ਹਰ ਮਾਮਲੇ 'ਚ ਸਾਡਾ ਸਾਥ ਦਿੰਦੇ, ਅਵਤਾਰ ਸਿੰਘ ਰੇਰੂ ਭਾਜੀ, ਪ੍ਰਤਾਪ ਸਿੰਘ ਨੀਲੀਆਂ ਫੌਜਾਂ ਤੋਂ ਸਾਡੇ ਨੌਜਵਾਨ ਵੀ ਨਾਲ ਆਏ ਨੇ, ਕਾਕੂ ਭਾਜੀ ਵੀ ਨਾਲ ਆਏ ਨੇ, ਸਾਰੇ ਭਰਾ ਸਾਡੇ ਜਿਹੜੇ ਇੱਥੇ ਨਾਲ ਆਏ ਨੇ, ਇੱਕ ਦਰਦ ਲੈ ਕੇ ਆਏ ਨੇ। ਸਾਨੂੰ ਇਹਨਾਂ ਚੀਜ਼ਾਂ ਲਈ ਕੁਝ ਵੀ ਜੇ ਕਰਨਾ ਪਿਆ ਆਪਣੇ ਤੌਰ ਤੇ ਅਸੀਂ ਜ਼ਰੂਰ ਕਰਾਂਗੇ। ਤੇ ਅਸੀਂ ਆਪਣੇ ਲੋਕਾਂ ਨੂੰ ਇਸ ਚੀਜ਼ ਲਈ ਇਹ ਇੱਕ ਚੀਜ਼ ਜ਼ਰੂਰ ਕਹਿਣਾ ਕਹਿਣੀ ਚਾਹੁੰਦੇ ਆ ਕਿ ਜਦੋਂ ਵੀ ਪੰਜਾਬ ਤੇ ਇਹੋ ਜਿਹੀ ਆਫਤ ਆਉਂਦੀ ਹੈ ਤੇ ਪੰਜਾਬ ਤੋਂ ਬਾਹਰੇ ਜਾਂ ਸਰਕਾਰਾਂ ਤੋਂ ਅਸੀਂ ਜਿੰਨੀ ਵਾਰ ਵੀ ਆਸ ਰੱਖਦੇ ਹਾਂ, ਅਸੀਂ ਹਮੇਸ਼ਾ ਜਿਹੜਾ ਉਹਦੇ 'ਚ ਮਾਯੂਸ ਹੀ ਹੋਏ ਹਾਂ। ਸਾਡਾ ਬਣਦਾ ਇਹੀ ਹੈ ਕਿ ਅਸੀਂ ਆਪਣੇ ਪਰਿਵਾਰ ਦੇ ਨਾਲ, ਆਪਣੇ ਪੰਜਾਬੀ ਜਿਹੜੇ ਲੋਕ ਨੇ, ਜਿਨ੍ਹਾਂ ਨੇ ਸਾਨੂੰ ਇਸ ਮੌਕੇ ਦੇ ਉੱਤੇ ਰਾਹਤ ਦਿੱਤੀ ਹੈ, ਉਹਨਾਂ ਦੇ ਨਾਲ ਖੜੀਏ। ਤੇ ਵੋਟਾਂ ਜਿਹੜੇ ਜਦੋਂ ਤੁਹਾਡੇ ਕੋਲ ਮੰਗਣ ਆਣ ਬੰਦੇ, ਤੇ ਉਹਨਾਂ ਨੂੰ ਇਹੀ ਜਿਹੜੀਆਂ ਵੀਡੀਓ ਕੱਢ ਕੱਢ ਕੇ ਵਿਖਾਇਓ ਕਿ ਜਦੋਂ ਇਹੋ ਜਿਹੀਆਂ ਆਫਤਾਂ ਆਈਆਂ ਸੀਗੀਆਂ, ਜਿਨ੍ਹਾਂ ਚੀਜ਼ਾਂ ਲਈ ਅਸੀਂ ਤੁਹਾਨੂੰ ਚੁਣਿਆ ਸੀ, ਤਾਂ ਤੁਸੀਂ ਉਸ ਵੇਲੇ ਕਿੱਥੇ ਸੀਗੇ। ਇਹ ਚੀਜ਼ਾਂ ਉਹਨਾਂ ਨੂੰ ਜ਼ਰੂਰ ਅਹਿਸਾਸ ਕਰਾਉਣ ਦੀ ਲੋੜ ਹੈ। ਬਸ ਇਹੀ ਮੈਂ ਗੱਲ ਕਹਿਣੀ ਚਾਹੂੰਗਾ। ਤੇ ਮੈਂ ਇਹ ਜ਼ਰੂਰ ਬੇਨਤੀ ਕਰੂੰਗਾ ਕਿ ਦੁਆਬੇ 'ਚ ਜਿਹੜੇ ਵੀ ਮੇਰੇ ਵੀਰ ਆਪਣੇ ਕੁੱਕੜ ਪਿੰਡ ਦੇ ਕੋਲ ਜਾਂ ਜਮਸ਼ੇਰ ਦੇ ਲਾਗੇ ਛਾਗੇ ਜਿਹੜੇ ਵੀ ਇੱਥੇ ਹੈਗੇ ਨੇ, ਜਾਂ ਜਲੰਧਰ ਦੇ ਕੋਲ ਜਿੰਨੇ ਵੀ ਨੌਜਵਾਨ ਨੇ, ਉਹ ਇਸ ਚੀਜ਼ ਲਈ ਤਿਆਰ ਰਹਿਣ। ਤੇ ਜੇ ਸਾਨੂੰ ਕੋਈ ਵੀ ਸੇਵਾ ਕਰਨੀ ਪਈ ਤੁਰੰਤ, ਤੇ ਅਸੀਂ ਇਹਨਾਂ ਚੀਜ਼ਾਂ ਲਈ ਘਰੋਂ ਜਿਹੜਾ ਬਾਹਰ ਨਿਕਲੀਏ ਤੇ ਇਹਨਾਂ ਚੀਜ਼ਾਂ ਵੱਲ ਨੂੰ ਜਿਹੜਾ ਆਪਣਾ ਸਹਿਯੋਗ ਦਈਏ। ਬਸ ਇਹੀ ਮੈਂ ਬੇਨਤੀ ਕਰੂੰਗਾ।
ਤੇ ਹੋਰ ਤਾਂ ਨਹੀਂ ਕੋਈ ਕੁਝ ਕਹਿਣਾ ਚਾਹੁੰਦਾ ਜੀ?
ਹਾਂਜੀ, ਇਹ ਪਿੰਡ ਜੋ ਕੰਗਣੀ ਵਾਲਾ ਆ, ਇਹਦੇ ਜਿਹੜੀ ਚਿੱਟੀ ਬਈ ਆ ਆ ਚੱਲਦੀ ਆ ਕਾਫੀ, ਮਤਲਬ ਕਿ ਸ- ਸਾਰਾ ਦੇਖ ਲਿਆ ਆ। ਪੁਲ ਵੀ ਜਿਹੜਾ ਆ, ਪੁਲ ਵੀ ਬਹੁਤ ਖਸਤਾ ਹਾਲਤ 'ਚ ਆ, ਕਿਸੇ ਸਮੇਂ ਵੀ ਨੁਕਸਾਨ ਹੋ ਸਕਦਾ।
ਹਾਂਜੀ ਹਾਂਜੀ
ਜਿੱਦਾਂ ਕਿ ਇਹ ਦ- ਦੀਵਾਲੀ ਬਜੂਏ ਸਾਰੇ ਪਿੰਡਾਂ ਨੂੰ ਆ ਮਾਰ ਕਰ ਰਹੀ ਆ, ਲਾਗੇ ਛਾਗੇ ਨੂੰ ਸਹਿਮਪਲ ਨੂੰ ਵੀ ਕਰ ਰਹੀ ਆ ਮਾਰ। ਤੇ ਆ ਮੰਨ ਲਈ ਬਹੁਤ ਜ਼ਿਆਦਾ ਔਖਾ ਜ਼ਿਮੀਂਦਾਰਾਂ ਭਰਾਵਾਂ ਦਾ ਤਾਂ ਹੈਗਾ ਹੀ ਹੈਗਾ, ਆਮ ਲੋਕਾਂ ਦਾ, ਪਸ਼ੂਆਂ ਦਾ, ਹਰੇਕ ਵਰਗ ਦਾ ਔਖਾ ਆ। ਸਰਕਾਰ ਦੀ ਸਭ ਤੋਂ ਵੱਡੀ ਬੇ ਬੇਸ਼ਰਮੀ ਦੀ ਆ ਜਿਹੜਾ ਨਲਾਇਕੀ ਆ, ਜਿਹਨੇ ਮਤਲਬ ਕਿ ਅੱਜ ਤੱਕ ਇਹਨੂੰ ਸਫਾਈ ਨਹੀਂ ਕੀਤਾ।
ਜੀ
ਆਪਾਂ ਦੇਖਦੇ ਹੀ ਆ ਉਦਾਂ ਹੀ ਖੜਾ ਵਿੱਚ। ਜੇ ਸਫਾਈ ਹੁੰਦੀ ਆ ਤੇ ਥੋੜਾ ਜਿਹਾ ਵਧੀਆ ਪਾਣੀ ਦਾ ਵਹਾਅ, ਚਲੋ ਜੇ ਕੁਦਰਤੀ ਹਵਾ ਆ ਗਿਆ ਤਾਂ ਹਾਂ ਟੁੱਟਣ ਦੀ ਸੰਭਾਵਨਾ ਘਟ ਜਾਣੀ ਸੀ।
ਜੀ ਜੀ ਕੋਈ ਟੁੱਟਣ ਦੇ ਸੰਭਾਵਨਾਵਾਂ ਘੱਟ ਜਾਂਦੀਆਂ। ਹਾਂਜੀ
ਉਹ ਮੈਂ ਸਰਕਾਰ ਨੂੰ, ਪ੍ਰਸ਼ਾਸਨ ਹਾਲੇ ਤੱਕ ਇੱਕ ਵੀ ਨਹੀਂ ਆਇਆ, ਕੋਈ ਅਧਿਕਾਰੀ ਨਹੀਂ ਆਇਆ, ਨਾ ਕੋਈ ਇੱਥੇ ਡੀਸੀ ਲੈਵਲ ਤੇ ਆਇਆ, ਨਾ ਕੋਈ ਅਹ, ਆਇਆ ਐਸਐਸਪੀ ਸਾਹਿਬ ਆਏ, ਪੁਲਿਸ ਪ੍ਰਸ਼ਾਸਨ, ਨਾ ਆਪਣੇ ਨਹਿਰੀ ਵਿਭਾਗ ਦੇ ਕੋਈ ਵੀ ਆਏ ਆ, ਕੋਈ ਵੀ ਇੱਥੇ ਮਹਿਕਮਾ। ਸਰਕਾਰ ਫੇਲ ਆ ਜੀ।
ਜੀ ਜੀ ਬਿਲਕੁਲ ਭਾਈ ਕਹਿ ਰਹੇ ਆ ਕੱਲ ਦਾ
ਆ ਜਿਹੜੀ ਮੌਜੂਦਾ ਸਰਕਾਰ ਆ, ਇਹ ਫੇਲ ਆ ਉਹ ਸਾਰੇ ਹੀ।
ਪੁਲ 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 ਦੀ ਹਾਲਤ ਵੀ ਖਸਤਾ ਹੀ ਹੈ।
ਹਾਂਜੀ, ਉਹ ਵੀ ਸਾਰੀ ਹਾਲਤ ਆ। ਮਤਲਬ ਕਿ ਇਹ ਤੋਂ ਸਰਕਾਰ ਬਹੁਤ ਨਿਕੰਮੀ ਆ।
ਹਾਂਜੀ ਹਾਂਜੀ, ਕੱਲ ਆਪ ਮਤਲਬ
ਜੇ ਕਦੇ ਇੱਥੇ ਕੀਤਾ ਹੈ ਤੇ ਲਾਗੇ ਛਾਗੇ ਇੱਥੇ ਸਫਾਈ ਕਰਾਵੇ ਜਾਂ ਪ੍ਰਸ਼ਾਸਨ ਆਵੇ, ਕੁਛ ਵੀ ਹੋ ਸਕਦਾ। ਪਿੰਡਾਂ ਦੇ ਪਿੰਡ ਕੁਛ ਵੀ ਪਿੱਛੋਂ ਚੋ ਵਿੱਚ ਆ ਗਿਆ ਜਾਂ ਕੁਛ ਵੀ ਲੌਟ ਸਕਦਾ ਹੈ।
ਇਹ ਤਿਆਰੀ ਹੋਣੀ ਚਾਹੀਦੀ ਬਿਲਕੁਲ।
ਪਹਿਲਾਂ ਵੀ ਜਦੋਂ ਪਾਣੀ ਆਇਆ ਸੀ ਤਾਂ ਪਿੰਡ ਪੱਧਰ ਤੇ ਮੁੰਡਿਆਂ ਨੇ ਇੱਥੇ ਖੜ ਕੇ ਕੀਤਾ ਸੀਗਾ ਆਪਣਾ।
ਹਾਂਜੀ, ਤੇ ਬਸ ਇਹੀ ਕਹਿਣਾ ਚਾਹੁੰਦੇ ਆ ਜੀ। ਹਾਂ
ਕੱਲ ਇੱਥੇ ਟੋਆ ਪੈ ਗਿਆ ਮੰਗੀ ਤੇ ਛੁੱਟ ਗਿਆ ਕਾਫੀ, ਮਤਲਬ ਕਹਿ ਕੇ
ਹਾਂ, ਨੁਕਸਾਨ ਹੋ ਸਕਦਾ,
ਜਿੱਦਾਂ
ਪੁਲਿਸ ਵਾਲਿਆਂ ਨੂੰ ਮਤਲਬ ਵੀ ਚੌਂਕ ਦੇ ਵਿੱਚ ਵੱਡੀਆਂ ਗੱਡੀਆਂ ਰਕਾਵੋ ਜਾਂ ਟਿੱਪਰ ਰਕਾਵੋ, ਪਰ ਉਹਨਾਂ ਨੇ ਕੋਈ ਮਤਲਬ ਇਹਦੀ
ਕਿਸੇ ਦਾ ਵੀ ਨੁਕਸਾਨ ਹੋ ਸਕਦਾ, ਕੋਈ ਆਮ ਮੋਟਰਸਾਈਕਲ ਵਾਲਾ ਅਤੇ ਆਹ ਦੇਖ ਲਓ ਤੁਸੀਂ, ਨਾਲ ਨਾਲ ਵੀ ਹੈ ਨਹੀਂ। ਕੱਲ ਕੋਈ ਮੋਟਰਸਾਈਕਲ ਆ ਗਿਆ ਨਾਲ ਨਾਲ ਜਾਂ ਕੋਈ ਵਿਚਾਰਾ ਡਿੱਗ ਗਿਆ, ਕੁਛ ਵੀ ਹੋ ਸਕਦਾ।
ਜਿਹੜਾ ਪੁਲ ਹੈ ਇਹ ਕਿੰਨਾ ਪੁਰਾਣਾ ਵਾ? ਇਹਨੂੰ ਤਾਂ ਭਾਈ ਸਾਡੀ ਸੁਰਤ ਤੋਂ ਪਹਿਲਾਂ ਬਾਪੂ ਉਹਨਾਂ ਦੇ
ਆਹ ਮਤਲਬ ਕਿ ਕੁਛ ਵੀ ਨਹੀਂ ਗਾ, ਆਹ
ਜਿੱਦਾਂ
ਟਾਈਮ ਤੋਂ ਘੱਟੋ
ਬਣਿਆ ਹੀ ਨਹੀਂ ਗਾ।
ਲੋਕਲ ਵੀਰਾਂ ਨੇ ਦੱਸਿਆ ਕਿ ਜਿਹੜੀਆਂ ਆ ਪਿੱਛੇ ਪੁਲ ਨੂੰ, ਤੁਸੀਂ ਪੁਲ ਦੀ ਹਾਲਤ ਵੇਖੋਗੇ ਨਾ, ਇਹ ਕਾਫੀ ਕਮਜ਼ੋਰ ਪੁਲ ਆ।
ਘੱਟ ਵੀ ਇਹ
ਇਹਦੀਆਂ ਕੋਈ ਹੱਦਾਂ ਜਿਹੜੀਆਂ ਉਹਨਾਂ ਉਹਨਾਂ ਨੂੰ ਪੱਕੇ ਨਹੀਂ ਕੀਤਾ ਗਿਆ, ਇਹਦੀ ਮਨਿਆਦ ਵੀ ਕਹਿੰਦੇ ਖਤਮ ਹੋ ਗਈ ਆ। ਤੇ ਜਿਹੜੀ ਇਹ ਨਦੀ ਜਿਹੜੀ ਬਹੀ ਵਹਿੰਦੀ ਪਈ ਹੈ ਨਾ, ਇਹਨੂੰ ਤਾਂ ਕਦੀ ਕਹਿੰਦੇ ਕਿਸੇ ਨੇ, ਪ੍ਰਸ਼ਾਸਨ ਨੇ ਆ ਕੇ ਇਹਦੀ ਸਾਫ਼ ਸੰਭਾਲ ਕੀਤੀ ਨਹੀਂ ਆ। ਤੁਸੀਂ ਦੇਖੋ ਆਲੇ ਦੁਆਲੇ ਕਿੱਦਾਂ ਨਦੀ ਦੇ ਵਿੱਚ ਹੀ ਜਿਹੜਾ ਉਹ ਦਰਖਤ ਬੂਟੀਆਂ ਉੱਗੀਆਂ ਹੋਈਆਂ ਨੇ। ਤੇ ਇਹ ਚੀਜ਼ਾਂ ਜਿਹੜੀਆਂ ਨੇ, ਇਹਨਾਂ ਦੀਆਂ ਜਿਹੜੀਆਂ ਬੰਨਾਂ ਹੁੰਦੀਆਂ ਨੇ, ਉਹਨਾਂ ਨੂੰ ਕਮਜ਼ੋਰ ਕਰਦੀਆਂ ਨੇ। ਤੇ ਜਦੋਂ ਵੀ ਇਹਨਾਂ ਚੋਂ ਕੋਈ ਵੀ ਚੀਜ਼ ਜਿਹੜੀ ਆ ਉਹ ਲੈ ਡੁੱਬੀ ਤੇ ਇਹ ਕਦੀ ਵੀ ਕਿਸੇ ਪਾਸੇ ਨੂੰ ਮਾਰ ਮਾਰ ਸਕਦੀ ਹੈ। ਇਹਨਾਂ ਚੀਜ਼ਾਂ ਨੂੰ ਲੈ ਕੇ ਦੇਖੋ ਸਾਡੇ ਹਾਲਾਤ ਕੀ ਹੈ ਤੇ ਅਸੀਂ ਕਿਹਨਾਂ ਨੂੰ ਆਪਣੀਆਂ ਸਰਕਾਰਾਂ ਬਣਾ ਕੇ ਮੋਹਰੇ ਲਿਆਏ ਆ ਤੇ ਉਹਨਾਂ ਦੇ ਸਾਡੇ ਪ੍ਰਤੀ ਜਿਹੜੇ ਫਰਜ਼ ਨੇ ਉਹ ਕਿੱਦਾਂ ਨਿਭਾ ਰਹੇ ਆ ਕਿ ਨਹੀਂ ਨਿਭਾ ਰਹੇ। ਇਹ ਹੁਣ ਤਾਂ ਤੁਹਾਨੂੰ ਅਗਲੇ ਡੇਢ ਸਾਲ ਬਾਅਦ ਹੀ ਮੌਕਾ ਮਿਲਣਾ ਹੈ ਇਹ ਗੱਲਾਂ ਜਿਹੜੀਆਂ ਸਾਹਮਣੇ ਲਿਆਉਣ ਦਾ ਜਾਂ ਉਹਨਾਂ ਦੇ ਮੋਹਰੇ ਗੱਲ ਕਰਨ ਦਾ। ਪਰ ਅੱਜ ਤੁਸੀਂ ਦੇਖੋ ਹਾਲਾਤ ਕੀ ਬਣ ਗਏ ਨੇ ਕਿ ਆਪਣੀ ਮਦਦ ਕਰਨ ਲਈ ਸਾਨੂੰ ਆਪ ਹੀ ਆਪ ਹੀ ਅੱਗੇ ਆਉਣਾ ਪੈ ਰਿਹਾ। ਤੇ ਜਿਹੜੇ ਇੱਥੇ ਕਰੋੜਾਂ ਦੀਆਂ ਐਡਵਰਟਾਈਜ਼ਮੈਂਟਾਂ ਲਾਉਂਦੇ ਫਿਰਦੇ ਆ, ਹੈਲੀਕਾਪਟਰਾਂ 'ਚ ਘੁੰਮਦੇ ਆ, ਤੇ ਉਹਨਾਂ ਸਾਰਿਆਂ ਦੀਆਂ ਜਿਹੜੀਆਂ ਮਨਸ਼ਾ ਨੇ ਉਹ ਇੱਥੇ ਅੱਜ ਸਾਰਿਆਂ ਦੇ ਸਾਹਮਣੇ ਆ ਕਿ ਉਹਨਾਂ ਨੇ ਸਾਡੇ ਲਈ ਕੀ ਕੀਤਾ। ਤੇ ਪੰਜਾਬ ਦੇ ਲੋਕਾਂ ਨੂੰ ਜ਼ਰੂਰੀ ਹੈ ਇਹ ਗੱਲ ਮੰਨਣੀ ਕਿ ਉਹਨਾਂ ਨੂੰ ਕਿਸੇ ਨੇ ਬਾਹਰੋਂ ਆ ਕੇ ਨਹੀਂ ਬਚਾਉਣਾ। ਜੇ ਬਚਾਉਣਾ ਹੁੰਦਾ ਤੇ ਅੱਜ ਉਹ ਸਾਡੇ ਇਹਨਾਂ ਚੀਜ਼ਾਂ ਦੇ ਕਾਰਨ ਨਾ ਬਣਦੇ।
ਇਹ ਕਦੇ ਰਿਪੇਅਰ ਤੱਕ ਨਹੀਂ ਇਹਦੀ ਹੋਈ ਜੀ।
ਸੋ
ਕੱਲ ਟੋਆ ਪਿਆ, ਅਸੀਂ ਆਪ ਹੀ ਮਤਲਬ ਇਹਦੇ ਕੀਤਾ, ਬੰਦ ਕੀਤਾ ਤੇ ਉਹਨਾਂ ਨੂੰ ਵੱਡੀਆਂ ਗੱਡੀਆਂ ਰੁਕਾਉਣ ਵਾਸਤੇ ਵੀ ਕਿਹਾ, ਪਰ ਕੋਈ ਨਹੀਂ ਇਹਦੀ ਸੁਣਵਾਈ।
ਪਿੰਡ ਪੱਧਰ ਤੇ ਆਪ ਹੀ ਕਰਦੇ।
ਪੁਲਿਸ ਵਾਲਿਆਂ ਨੂੰ ਵੀ ਕਹਿ ਚੁੱਕੇ, ਪ੍ਰਸ਼ਾਸਨ ਕੋਈ ਨਹੀਂ ਇਹਦੀ ਮਤਲਬ ਪੁੱਛ ਗਿੱਛ।
ਅੱਜ ਤੱਕ ਇਹਦੀ ਪ- ਮਤਲਬ ਪੁਲ ਦੀ ਕਦੇ ਵੀ ਰਿਪੇਅਰ ਤੱਕ ਵੀ ਨਹੀਂ ਇਹਦੀ ਹੋਈ ਹੈਗੀ ਆ, ਤੁਸੀਂ ਦੇਖ ਹੀ ਚੁੱਕੇ।
ਭਾਜੀ, ਅੱਜ ਤੋਂ ਦੋ ਸਾਲ ਪਹਿਲਾਂ ਹੋਇਆ ਸੀ ਉੱਥੇ ਟੋਇਆ ਪਿਆ ਸੀ ਜਿਹੜਾ ਹਨਾ, ਉਦੋਂ ਵੀ ਪਿੰਡ ਪੱਧਰ ਤੇ ਭਾਜੀ ਮੁੰਡੇ ਆਪ ਇੱਕ ਇੱਕ ਵਹੀਕਲ ਆਪ ਪਾਸ ਕਰਾਉਂਦੇ ਸੀਗੇ ਤੇ ਕੋਈ ਪ੍ਰਸ਼ਾਸਨ ਨੇ ਕੋਈ ਨਹੀਂ ਕੀਤਾ ਹੈਗਾ।
ਹਾਂਜੀ ਹਾਂਜੀ, ਪਹਿਲਾਂ ਉੱਥੇ ਪੈ ਚੁੱਕਾ, ਉਹਦੀ ਵੀ ਮਤਲਬ ਕਰਕੇ। ਹਾਂਜੀ ਤੇ ਹਾਂਜੀ ਹਾਂਜੀ, ਕੱਲ੍ਹ ਵੀ ਇੱਦਾਂ ਹੀ ਮਤਲਬ ਕਰਾਈ, ਸਵੇਰ ਤੋਂ ਮਤਲਬ ਮੀਂਹ ਪੈਂਦੇ ਵਿੱਚ ਮੁੰਡੇ ਖੜ੍ਹੇ ਰਹੇ ਅਤੇ ਇੱਕ ਇੱਕ ਮਤਲਬ ਪਾਈ ਕਰਾਇਆ।
ਹੈਲੋ, ਬਿਲਕੁਲ ਬਿਲਕੁਲ, ਆਪਾਂ ਨੂੰ ਪਤਾ ਹੀ ਆ। ਆਪਣੀ ਮਦਦ ਕਰਨ ਨੂੰ ਆਪ ਹੀ ਅੱਗੇ ਆਉਣਾ ਪੈਂਦਾ ਜੀ, ਕੁਛ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਮੈਂ ਤੁਹਾਨੂੰ ਦਿਖਾਉਂਦਾ, ਇਹਦੇ ਨਾ ਨੀਚੋਂ ਦੀ ਕਈ ਜਗ੍ਹਾ ਤੋਂ ਜਿਹੜਾ ਮਟੀਰੀਅਲ ਵੀ ਖਿਸਕਣ ਲੱਗ ਪਿਆ ਤੇ ਮੈਂ ਵੀਡੀਓ ਵਿੱਚ ਹੀ ਹੁਣੀ ਦਿਖਾ ਦਿੰਦਾ ਤੁਹਾਨੂੰ। ਆ ਹੁਣ ਪਾਣੀ ਦੀ ਮਾਰ ਪਈ ਹੈ ਤੇ ਪਾਣੀ ਦੀ ਮਾਰ ਨਾਲ ਤੁਸੀਂ ਦੇਖੋ ਹੁਣ ਇਹਦੇ ਨੀਚੇ ਜਿਹੜਾ ਮਟੀਰੀਅਲ ਆ ਉਹ ਥੱਲਿਓਂ ਖਿਸਕਣ ਲੱਗ ਪਿਆ ਤੇ ਇਹ ਕਦੀ ਵੀ ਢਹਿ ਹੋ ਢਹਿ ਢੇਰੀ ਹੋ ਸਕਦਾ ਹੈ, ਸਾਰੀ ਕਨੈਕਟੀਵਿਟੀ ਇੱਧਰਲੀ ਬੰਦ ਹੋ ਸਕਦੀ ਹੈ। ਸਾਡਾ ਇਸ ਵੇਲੇ ਇਹੀ ਜਿਹੜਾ ਫਿਕਰ ਦਾ ਕਾਰਨ ਬਣਿਆ ਹੋਇਆ ਕਿ ਆਪਣੀ ਇੱਥੇ ਕੋਈ ਤਿਆਰੀ ਨਹੀਂ ਹੈਗੀ, ਲੋਕਾਂ ਨੂੰ ਆਪਣੇ ਤੌਰ 'ਤੇ ਵਲੰਟੀਅਰ ਹੀ ਸਾਰਾ ਕੁਛ ਕਰਨਾ ਪੈ ਰਿਹਾ। ਤੇ ਬਾਕੀ ਤੁਹਾਨੂੰ ਇਹਨਾਂ ਹਾਲਾਤਾਂ ਬਾਰੇ ਜਲਦੀ ਦੱਸਾਂਗੇ ਕੀ ਸਮੱਸਿਆਵਾਂ ਜਿਹੜੀਆਂ ਨੇ ਉਹ ਕਿੱਦਾਂ ਦੀਆਂ ਆਉਣਗੀਆਂ।
ਸਕੂਲ 'ਚ ਵੀ ਬਹੁਤ ਪਾਣੀ ਭਰਿਆ। ਸਕੂਲ ਸਕੂਲ ਵੀ ਹੈਗਾ ਪ੍ਰਾਈਵੇਟ ਪ੍ਰਾਈਵੇਟ
ਸਾਹਮਣੇ ਜਿਹੜੇ ਸਕੂਲ ਦੀ ਗੱਲ ਕੀਤੀ ਜਾ ਰਹੀ ਹੈ, ਸਕੂਲ ਦੀਆਂ ਹੱਦਾਂ ਨੂੰ ਤੁਸੀਂ ਦੇਖੋ ਕਿੱਦਾਂ ਪਾਣੀ ਜਿਹੜਾ ਪਹੁੰਚ ਗਿਆ ਹੋਇਆ ਤੇ ਆਹ ਪੁਲ ਦੀ ਹਾਲਤ ਇੰਨੀ ਖਸਤਾ ਹੋਣ ਦੇ ਬਾਵਜੂਦ ਵੀ ਹੈਵੀ ਗੱਡੀਆਂ ਇਹ ਪੁਲ ਦੇ ਉੱਤੇ ਹੀ ਵਗਦੀਆਂ ਨੇ।
ਪ੍ਰਾਈਵੇਟ ਸਕੂਲ ਹੈਵੀ ਗੱਡੀ।
ਇੱਕ ਬੇਨਤੀ ਮੈਂ ਹੋਰ ਕਰਨਾ ਚਾਹੁੰਦਾ ਕਿ ਇੱਥੇ ਦੇ ਜਿਹੜੇ ਵਸਨੀਕ ਆ ਨਾ, ਉਹਨਾਂ ਦੇ ਦੱਸਣ ਦੇ ਮੁਤਾਬਕ ਜਿਹੜਾ ਇਹ ਪੁਲ ਬਣਿਆ ਹੈ ਉਦੋਂ ਦਾ ਬਣਿਆ ਆ, ਤੀਹ ਤੋਂ ਚਾਲੀ ਸਾਲ ਮਤਲਬ ਹੋ ਚੁੱਕੇ ਭਾਈ ਇਹਨੂੰ, ਉਹ ਤੋਂ ਵੱਧ ਹੋ ਚੁੱਕੇ ਆ।
ਇਹ ਤੋਂ ਵੱਧ ਹੀ ਹੋ ਚੁੱਕੇ।
ਇਹ ਪੁਲ ਜਿਹੜਾ ਹੈ ਉਦੋਂ ਦਾ ਬਣਿਆ ਜਦੋਂ ਇੱਥੇ ਟਾਂਗਾ ਗੱਡੀਆਂ ਚੱਲਦੀਆਂ ਹੁੰਦੀਆਂ ਸੀਗੀਆਂ, ਤੇ ਹੁਣ ਦੌਰ ਆ ਗਿਆ ਟਰਾਲਿਆਂ ਦਾ, ਠੀਕ ਹੈ। ਉਹ ਤੋਂ ਬਾਅਦ ਨਾ ਤਾਂ ਇਹਦੀ ਕੋਈ ਮੁਰੰਮਤ ਹੋਈ ਹੈ ਤੇ ਨਾ ਇਹਦਾ ਇਹਦਾ ਇਹ ਨਹੀਂ ਸਿਸਟਮ ਹੈਗਾ ਕਿ ਇਹ ਬੰਦੇ ਦਾ ਵੀ ਭਾਰ ਚੱਲ ਸਕਦਾ ਕਿ ਜਾਂ ਨਹੀਂ ਚੱਲ ਸਕਦਾ।
ਹੈਵੀ ਗੱਡੀਆਂ ਦੇ ਉੱਤੇ
ਤੇ ਇੱਥੇ ਆ ਹੁਣ ਇੰਨੀ ਹੈਵੀ ਟਰੱਕ ਜਾ ਰਿਹਾ ਵਾ, ਕੱਲ੍ਹ ਨੂੰ ਜੇ ਕੋਈ ਨੁਕਸਾਨ ਹੋ ਜਾਂਦਾ ਹੈ, ਕੋਈ ਜਾਨੀ ਕੋਈ ਮਾਲੀ ਨੁਕਸਾਨ ਹੋ ਜਾਂਦਾ, ਉਹਦਾ ਹਰਜਾਨਾ ਭਰਿਆ ਜਾ ਸਕਦਾ? ਨਹੀਂ ਭਰਿਆ ਜਾ ਸਕਦਾ। ਸੋ ਸਰਕਾਰਾਂ ਬਦਲਦੀਆਂ ਰਹਿੰਦੀਆਂ, ਪਰ ਇਹ ਜਿਹੜਾ ਆ ਦੇਖੋ ਕਿੰਨੀ ਕੁ ਇੱਕ ਤਹਿ ਵਿਛੀ ਹੋਈ ਆ, ਵੱਧ ਤੋਂ ਵੱਧ ਬਾਰਾਂ ਇੰਚ ਦੀ ਤਹਿ ਦਾ ਇੱਕ ਪੁਲ ਹੈਗਾ ਇਹ,
ਇੰਨੇ ਕੁ ਲੈਂਟਰ ਪੈ ਜਾਂਦੇ ਹੁੰਦੇ ਆ।
ਵੱਧ ਤੋਂ ਵੱਧ ਲੈਂਟਰ ਪਾਇਆ ਹੋਇਆ ਆ ਤੇ ਜਿਹੜੇ ਟਰਾਲੇ ਆ ਉਹ ਟਨਾਂ ਦੇ ਟਾਨੇ ਤੋਂ ਗੁਜ਼ਰ ਰਹੇ ਆ।
ਸਾਰੀਆਂ ਇਹ ਵਿੱਚੋਂ ਨਿਕਲ ਚੁੱਕੀਆਂ, ਮਤਲਬ ਜੋ ਵੀ।
ਤੇ ਪਤਾ ਨਹੀਂ ਕੀ ਗੱਲ ਆ ਸਰਕਾਰਾਂ ਦੀ ਪੰਜਾਬ ਦੇ ਵਸਨੀਕਾਂ ਦੇ ਨਾਲ ਕੀ ਵੈਰ ਵਿਰੋਧ ਹੈਗਾ, ਜਿਹੜਾ ਵੀ ਕੋਈ ਕੁਰਸੀ ਤੇ ਬਹਿ ਜਾਂਦਾ ਪੰਜਾਬ ਦੇ ਵਸਨੀਕਾਂ ਦਾ ਬਸ ਦੁਸ਼ਮਣ ਹੀ ਬਣ ਜਾਂਦਾ। ਸੰਗਤ ਖੜੀ ਆ, ਸੰਗਤ ਚਿੰਤਾ ਦਾ।
ਹਾਂਜੀ,
ਪੰਜਾਬ ਦਾ ਪਾਣੀ ਜਿਹੜਾ ਆ ਹੁਣ ਇਹ ਦਿਖਾਓ ਜੀ,
ਬੱਦਲ ਗੂੜਾ ਹੋ ਗਿਆ ਭਾਜੀ।
ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਬਾਰਿਸ਼ ਨਹੀਂ ਰੁਕਦੀ ਜਾਂ ਪਿੱਛੋਂ ਪਾਣੀ ਛੱਡਿਆ ਜਾਂਦਾ ਤੇ ਇਹ ਇਲਾਕਾ ਸਾਰਾ ਪਾਣੀ ਦੇ ਅੰਦਰ ਹੋਊਗਾ। ਤੇ ਨੌਜਵਾਨ ਜਿਹੜੇ ਹੈਗੇ ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਕਮਰ ਕੱਸੇ ਕਰਕੇ ਰੱਖੋ ਤਾਂ ਜੋ ਅਸੀਂ ਇਸ ਆਪਦਾ ਤੋਂ ਆਪਣੇ ਪੰਜਾਬ ਦੇ ਵਾਸੀਆਂ ਨੂੰ ਕੱਢ ਸਕੀਏ। ਆਹ ਇੱਥੋਂ ਪੁਲ ਟੁੱਟ ਚੁੱਕਾ ਹੈ।
ਆਹ ਪੁਲ ਟੁੱਟ ਚੁੱਕਾ ਜੀ, ਆਹ ਪੁਲ ਟੁੱਟ ਚੁੱਕਾ ਆ, ਪਰ ਹਾਲੇ ਤੱਕ ਸਰਕਾਰ ਦਾ ਕੋਈ ਵੀ ਨੁਮਾਇੰਦਾ, ਕੋਈ ਐਮ ਐਲ ਏ, ਕੋਈ ਐਮ ਪੀ, ਕੋਈ ਡੀ ਸੀ, ਕੋਈ ਪੁਲਿਸ ਪ੍ਰਸ਼ਾਸਨ, ਕੋਈ ਨਹਿਰੀ ਵਿਭਾਗ, ਕੋਈ ਕੁਛ ਨਹੀਂ ਆਇਆ ਇੱਥੇ। ਸਾਰੀ ਹੀ ਸਾਧ ਸੰਗਤ ਨੂੰ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਇਹਦੇ ਵਿੱਚ ਜਿਹੜੀਆਂ ਕੁਦਰਤੀ ਆਫਤਾਂ ਜਿਹੜੀਆਂ ਆਉਂਦੀਆਂ, ਇਹ ਮੰਨਦੇ ਆ ਕਿ ਇਹਦੇ ਵਿੱਚ ਕਿਸੇ ਦਾ ਜ਼ੋਰ ਨਹੀਂ ਚੱਲਦਾ, ਪਰ ਇਹ ਗੱਲ ਅਸੀਂ ਤਾਂ ਕਰਦੇ ਚੰਗੇ ਲੱਗੇ ਦੇ ਹੁੰਦਾ ਜੇ ਇਹ ਆਫਤ ਪਹਿਲੀ ਵਾਰ ਆਈ ਹੈ। ਹਰ ਸਰਕਾਰ ਆਂਦੀ ਆ, ਸਰਕਾਰ ਦੇ ਨੁਮਾਇੰਦੇ ਆਂਦੇ ਆ, ਫੋਟੋ ਖਿਚਾ ਕੇ ਤੇ ਉਹ ਚੱਲਦੇ ਬਣਦੇ ਆ। ਤੁਸੀਂ ਮੈਨੂੰ ਦੱਸੋ ਵੀ ਜੇ ਤਾਂ ਇਹ ਆਫਤ ਕੋਈ ਪਹਿਲੀ ਵਾਰ ਆਈ ਹੋਵੇ ਤੇ ਪਹਿਲੀ ਵਾਰ ਕਿਸੇ ਨੂੰ ਇਹਦਾ ਅੰਦਾਜ਼ਾ ਨਾ ਹੋਵੇ ਕਿ ਇਹ ਆਣੀ ਆ ਜਾਂ ਨਹੀਂ ਆਣੀ, ਤੇ ਫੇਰ ਤਾਂ ਆਪਾਂ ਤਿਆਰੀ ਦੇ ਵਿੱਚ ਮਤਲਬ ਕਿ ਕੋਈ ਕੁਤਾਹੀ ਵਰਤੀ ਗਈ, ਫੇਰ ਆਪਾਂ ਮੰਨ ਸਕਦੇ ਹਾਂ। ਪਰ ਜੇ ਆਫਤਾਂ ਹਰੇਕ ਸਾਲ ਆਂਦੀਆਂ ਹੀ ਆਂਦੀਆਂ, ਹਰੇਕ ਸਾਲ ਇਹ ਬਰਸਾਤਾਂ ਆਂਦੀਆਂ ਹੀ ਆਂਦੀਆਂ ਆ, ਹਰੇਕ ਸਾਲ ਸਾਡੇ ਪੰਜਾਬ ਵਿੱਚ ਹੜ੍ਹ ਆਉਂਦੇ ਹੀ ਆਉਂਦੇ ਆ, ਤੇ ਫੇਰ ਜਿਹੜੀਆਂ ਸਰਕਾਰਾਂ ਆ ਇਸ ਗੱਲ ਤੋਂ ਗੁਰੇਜ਼ ਨਾ ਕਰਨ ਕਿ ਉਹ ਜ਼ਿੰਮੇਵਾਰ ਹੈਗੀਆਂ। ਕਿਉਂਕਿ ਜੇ ਸਾਨੂੰ ਪਤਾ ਆ ਕਿ ਸਵੇਰੇ ਅਸੀਂ ਕਮਾਵਾਂਗੇ ਤੇ ਸ਼ਾਮੀ ਰੋਟੀ ਖਾਵਾਂਗੇ, ਤੇ ਇਸੇ ਸਿਧਾਂਤ ਦੇ ਵਿੱਚ ਜਿਹੜਾ ਸਾਨੂੰ ਪਤਾ ਕਿ ਹਰੇਕ ਜਿਹੜੀਆਂ ਬਰਸਾਤਾਂ ਹੈਗੀਆਂ ਉਹਦੇ 'ਚ ਹੜ੍ਹ ਆਉਂਦੇ ਆਉਂਦੇ, ਸਰਕਾਰ ਨੂੰ ਸਵਾਲ ਇਹ ਆ ਕਿ ਉਹ ਆਪਣਾ ਪ੍ਰਬੰਧ ਪਹਿਲਾਂ ਤਾਂ ਕਿਉਂ ਨਹੀਂ ਕਰਕੇ ਰੱਖਦੀਆਂ। ਤੁਸੀਂ ਚਾਹੇ ਸਤਲੁਜ ਚੱਲ ਜਾਓ, ਦਰਿਆ ਜਿੱਥੇ ਮਰਜ਼ੀ ਚੱਲ ਜਾਓ, ਇਸ ਟਾਈਮ ਤਰਨ ਤਾਰਨ ਇਲਾਕਾ ਹੋ ਗਿਆ, ਗੁਰਦਾਸਪੁਰ ਇਲਾਕਾ ਹੋ ਗਿਆ, ਮਾਝਾ ਮਾਲਵਾ ਸਾਰਾ ਡੁੱਬਿਆ ਹੋਇਆ। ਹੁਣ ਜਿਹੜਾ ਪੰਜਾਬ ਦੀ ਜਿਹੜੀ ਰੀੜ੍ਹ ਦੀ ਹੱਡੀ ਆ ਦੁਆਬਾ ਜ਼ੋਨ, ਅੱਜ ਪਹਿਲੀ ਵਾਰ ਹੋਇਆ ਕਿ ਇਹ ਵੀ ਮਤਲਬ ਕਿ ਪਾਣੀ ਦੇ ਅਧੀਨ ਜਿਹੜਾ ਆ, ਪਾਣੀ ਦੀ ਜਿਹੜੀ ਆਫਤ ਆ ਉਹਦੇ ਵਿੱਚ ਆਉਣ ਦੇ ਤਿਆਰੀ ਦੇ ਵਿੱਚ ਆ। ਸ਼ਰਮਨਾਕ ਗੱਲ ਇਹ ਆ ਕਿ ਭਾਰਤ ਦੀ ਜਿਹੜੀ ਦੇਸ਼ ਨੂੰ ਚਲਾਉਣ ਵਾਲੀ ਸਰਕਾਰ ਆ, ਜਿਹੜੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਮੋਦੀ ਸਾਹਿਬ, ਜਿਹਨੂੰ ਆਪਾਂ ਹੁਣ ਕਹਿੰਦੇ ਸਤਿਕਾਰਯੋਗ ਆ, ਉਹਨਾਂ ਨੂੰ ਆਪਣੇ ਦੇਸ਼ ਦੇ ਜਿਹੜੀ ਜਨਤਾ ਉਹ ਤਾਂ ਡੁੱਬਦੀ ਨਹੀਂ ਦਿਸੀ, ਪਰ ਉਹਨਾਂ ਨੂੰ ਅਫਗਾਨਿਸਤਾਨ ਦਾ ਜ਼ਰੂਰ ਦਰਦ ਆ ਗਿਆ। ਦਰਦ ਸਾਨੂੰ ਵੀ ਆ, ਪਰ ਕਹਿੰਦੇ ਕਿ ਜਦੋਂ ਕੋਈ ਦਾਨ ਪੁੰਨ ਸ਼ੁਰੂ ਹੁੰਦਾ ਤੇ ਉਹ ਘਰੋਂ ਸ਼ੁਰੂ ਹੁੰਦਾ, ਨਾ ਕਿ ਬਾਹਰੋਂ। ਹੁਣ ਇੱਕ ਆਪਣੇ ਘਰ ਦਾ ਪਿਓ ਦੀਆਂ ਲੱਤਾਂ ਦੁਖਦੀਆਂ ਹੋਣ ਤੇ ਅਸੀਂ ਗੁਆਂਢੀਆਂ ਦੇ ਬਾਪੂ ਨੂੰ ਮੋਢਿਆਂ ਤੇ ਚੱਕੀ ਫਿਰੀਏ ਤੇ ਉਹ ਫਿਰ ਗੱਲ ਨਹੀਂ ਨਾ ਬਣਦੀ। ਭਗਵੰਤ ਮਾਨ ਸਾਹਿਬ ਆਉਂਦੇ ਆ, ਉਹ ਲੋਕਾਂ ਨੂੰ ਮਤਲਬ ਕਿ ਕਹਿੰਦੇ ਜੀ ਮੈਂ ਤਾਂ ਜੀ ਹੈਲੀਕਾਪਟਰ ਦੇ ਆਇਆ, ਮੈਂ ਆਹ ਦੇ ਆਇਆ, ਪਰ ਅਸੀਂ ਥੋੜ੍ਹੇ ਦਿਨ ਪਹਿਲਾਂ ਵੀਡੀਓ ਵੀ ਆਈ ਆ, ਲੋਕੀ ਕਿਵੇਂ ਉਹਨਾਂ ਦੇ ਹੈਲੀਕਾਪਟਰ ਨੂੰ ਗਾਲਾਂ ਕੱਢਣ ਦੇ, ਸਾਰਿਆਂ ਨੂੰ ਪਤਾ ਆ। ਤੁਸੀਂ ਇਸ ਚੀਜ਼ ਤੋਂ ਗੁਰੇਜ਼ ਨਾ ਕਰੋ। ਇਹਦੇ ਵਿੱਚ ਜਿਹੜੀਆਂ ਸਰਕਾਰਾਂ ਆ ਉਹ ਤਾਂ ਸੌ ਪਰਸੈਂਟ ਗਲਤ ਹੈਗੀਆਂ ਹੀ ਹੈਗੀਆਂ ਆ, ਪਰ ਇੱਕ ਹਜ਼ਾਰ ਪਰਸੈਂਟ ਸਾਡੀਆਂ ਜਿਹੜੀ ਆਮ ਜਨਤਾ ਆ ਉਹ ਵੀ ਗਲਤ ਆ। ਅਸੀਂ ਹਜ਼ਾਰ ਹਜ਼ਾਰ ਰੁਪਏ ਦੇ ਲਾਲਚ ਦੇ ਵਿੱਚ ਆਪਣੀਆਂ ਬੀਬੀਆਂ ਨੂੰ ਕਿਹਾ ਕਿ ਵੋਟਾਂ ਉਹ ਪਾਰਟੀ ਨੂੰ ਪਾਉਣੇ ਆ ਜਿਹੜੀ ਸਰਕਾਰ ਦਾ ਨਿਸ਼ਾਨ ਹੀ ਝਾੜੂ ਆ। ਅੱਗੇ ਜਿਹੜੇ ਝਾੜੂ ਹੁੰਦੇ ਸੀਗੇ ਨਾ, ਝਾੜੂ ਕਿਤੇ ਸਾਡੀਆਂ ਬੀਬੀਆਂ ਦੇ ਜਵਾਕਾਂ ਦੇ ਪੈਰਾਂ ਨੂੰ ਲੱਗ ਜਾਂਦੇ ਸੀਗੇ ਤਾਂ ਉਹ ਕਹਿੰਦੇ ਹੁੰਦੇ ਇਹ ਮਾੜਾ ਹੁੰਦਾ। ਇਹ ਕਿਹੋ ਜਿਹੀਆਂ ਸਰਕਾਰਾਂ ਜਿਨ੍ਹਾਂ ਨੇ ਝੰਡੇ ਤੇ ਹੀ ਝਾੜੂ ਲਾ ਛੱਡਿਆ।
ਠੀਕ ਹੈ, ਇਹ ਸਾਡੇ ਪੰਜਾਬ ਵਾਸਤੇ ਜਿਹੜਾ ਝਾੜੂ ਆ ਉਹ ਸਭ ਤੋਂ ਮਾੜਾ ਬਣਿਆ। ਇਹਨੂੰ ਜਿਹੜੇ ਝਾੜੂਆਂ ਨੂੰ ਛੱਡੋ ਤੇ ਸ਼ੇਰੀ ਸਾਹਿਬ, ਜਿੱਦਾਂ ਭਾਈ ਦੀਪ ਸਿੱਧੂ ਨੇ ਕਿਹਾ ਸੀਗਾ ਕਿ ਇਹਨੂੰ ਫੜੋਗੇ ਤੇ ਗੁਲਾਮੀ ਹੱਥ ਆਊਗੀ, ਜੇ ਸ਼ੇਰੀ ਸਾਹਿਬ ਫੜੋਗੇ ਤੇ ਰਾਜ ਭਾਗ ਮਿਲੂਗਾ। ਸੋ ਗੱਲ ਆ ਵੀ ਅੱਜ ਸਮਾਂ ਬਦਲਣ ਦੀ ਲੋੜ ਆ। ਇਹ ਜਿਹੜੀਆਂ ਸਰਕਾਰਾਂ ਕੋਈ ਅੱਜ ਪੰਜਾਬ ਦੇ ਨਾਲ ਨਹੀਂ ਖੜੀਆਂ। ਪੰਜਾਬ ਦੇ ਲੋਕ, ਪੰਜਾਬ ਦਾ ਬੱਚਾ ਬੱਚਾ ਆਪਣੀ ਮਦਦ, ਆਪਣੇ ਗੁਆਂਢ ਮੱਥੇ ਦੀ ਮਦਦ ਆਪ ਕਰ ਰਿਹਾ ਆ। ਤੇ ਜਿਹੜੇ ਅੱਜ ਸਰਕਾਰਾਂ ਕਹਿੰਦੀਆਂ ਸੀਗੀਆਂ ਨਾ ਅਸੀਂ ਦਿੱਲੀ ਦੇ ਵਿੱਚੋਂ ਅਸੀਂ ਘਰ ਘਰ ਰਾਸ਼ਨ ਮਤਲਬ ਕਿ ਮੰਗ ਕੇ ਅਸੀਂ ਪੰਜਾਬ ਨੂੰ ਦੇਣ ਦੀ ਤਿਆਰੀ ਦੇ ਵਿੱਚ ਕਰ ਰਹੇ ਹਾਂ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਆ ਇਹ ਉਹ ਲੋਕ ਆ ਜਿਨ੍ਹਾਂ ਨੇ ਤੁਹਾਡੇ ਜਦੋਂ ਦਿੱਲੀ ਦੇ ਵਿੱਚ ਧਰਨਾ ਲੱਗਾ ਸੀਗਾ ਨਾ, ਤੇ ਤੁਹਾਡੇ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਾਈਨਾਂ ਵਿੱਚ ਲੱਗੇ ਹੁੰਦੇ ਸੀਗੇ। ਤੁਸੀਂ ਦੋ ਸਾਲ ਰੋਟੀਆਂ ਨਹੀਂ ਪਕਾਈਆਂ ਸੀਗੀਆਂ ਕਿਉਂਕਿ ਤੁਹਾਡਾ ਰੋਟੀ ਪਾਣੀ ਫ੍ਰੀ ਆਫ ਕੋਸਟ ਸਾਡੇ ਪੰਜਾਬੀਆਂ ਵੱਲੋਂ ਚੱਲਦਾ ਸੀਗਾ। ਸਾਨੂੰ ਇਹੋ ਜਿਹੇ ਕਿਸੇ ਬਾਹਰਲੇ ਬੰਦੇ ਦੀ ਲੋੜ ਨਹੀਂ ਹੈਗੀ। ਸਾਨੂੰ ਲੋੜ ਆ ਆਪਣੇ ਹੱਕਾਂ ਨੂੰ ਜਾਣਨ ਦੀ। ਸਾਨੂੰ ਲੋੜ ਆ ਕਿ ਜਿਹੜਾ ਅਸੀਂ ਟੈਕਸ ਪੇ ਕਰ ਰਹੇ ਹਾਂ ਸਰਕਾਰ ਨੂੰ, ਵੀ ਉਹ ਕਿੱਥੇ ਜਾ ਰਿਹਾ ਆ। ਇਹਨਾਂ ਚੀਜ਼ਾਂ ਦੀ ਜਿਹੜੀ ਜਾਣਕਾਰੀ ਆ ਉਹ ਸਾਡੇ ਜਿਹੜੀ ਜਨਤਾ ਆ ਉਹਨਾਂ ਨੂੰ ਹੋਣੀ ਚਾਹੀਦੀ ਆ। ਹਜ਼ਾਰ ਰੁਪਈਆ ਲੈ ਕੇ ਜਾਂ ਰਾਸ਼ਨ ਦੀ ਕਿੱਟ ਲੈ ਕੇ ਜਾਂ ਕੋਈ ਕਿਸੇ ਦੇ ਕੋਲ ਕੋਈ ਫੋਨ ਕਰਵਾ ਕੇ ਅਸੀਂ ਸਰਕਾਰਾਂ ਨੂੰ ਨਾ ਚੁਣੀਏ। ਸਰਕਾਰਾਂ ਜਿਹੜੀਆਂ ਹੈਗੀਆਂ, ਅੰਤ ਵਿੱਚ ਜਿਹੜਾ ਰਾਜ ਏ ਖਾਲਸਾ ਆ ਉਹੀ ਕਾਮਯਾਬ ਹੋਣਾ ਆ। ਬਾਕੀ ਜਿੰਨੀਆਂ ਮਰਜ਼ੀ ਤੁਸੀਂ ਸਰਕਾਰਾਂ ਬਦਲ ਬਦਲ ਕੇ ਦੇਖ ਲਓ, ਸਾਡਾ ਹਾਲ ਇਹੀ ਸੀਗਾ ਤੇ ਇਹੀ ਰਹਿਣਾ ਜਦੋਂ ਤੱਕ ਰਾਜ ਖਾਲਸਾ ਨਹੀਂ ਆਉਂਦਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।